ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਗੱਲ ਇਹ ਹੈ ਜੀ, ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾਂ ਜੁੜੇ ਹੋਏ ਸੀ ਜੱਦੀ ਪੁਰਖੀ, ਲੇਕਿਨ ਕਾਂਗਰਸ ਦੀ ਕੁਛ ਗਲਤ ਵਿੱਚ ਬੰਦੇ ਹੋਣ ਕਰਕੇ ਜਿਹੜੀ ਸਾਡੀ ਕੀ ਉੱਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ, ਅਤੇ ਸਾਨੂੰ ਆਮ ਆਦਮੀ ਪਾਰਟੀ ਦੀਆਂ ਵੀ ਜੋ ਨੀਤੀਆਂ ਵਾ ਬਹੁਤ ਵਧੀਆ ਲੱਗੀਆਂ, ਅਤੇ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਵੀ ਆਮ ਆਦਮੀ ਪਾਰਟੀ ਲਈ, ਆਮ ਵਰਕਰ ਲਈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ, ਅਤੇ ਅਸੀਂ ਤਦ ਹੀ ਇਹ ਅਡੋਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ, ਸਾਥ ਦਈਏ, ਤਾਂ ਜਾਂ ਜੋ ਜਿਹੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੇ, ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਗਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਪਈ ਦੀ ਆ, ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀਏ ਔਰ ਡਿਵੈਲਪਮੈਂਟ ਕਰ ਸਕੀਏ ਉੱਥੇ।
ਕਾਂਗਰਸ
ਨਹੀਂ ਦੇਖੋ, ਹੁਣ ਇਹ ਡਾਕਟਰ ਸਾਹਿਬ ਜਾਂ ਇਹਨਾਂ ਦੇ ਹਾਈ ਕਮਾਂਡ ਜੋ ਵੀ ਆ ਉਹ ਗੱਲਬਾਤ ਕੀਤੀ ਆ, ਉਹ ਜੋ ਆ ਸਾਡੇ ਫਾਇਦੇ ਲਈ ਜੋ ਵੀ ਵਧੀਆ ਹੋਊਗਾ, ਅਸੀਂ ਫਿਰ ਵੀ ਪਾਰਟੀ ਦੇ ਨਾਲ ਆ ਬਿਲਕੁਲ, ਉਹਨਾਂ ਪਾਰਟੀ ਦੀ ਡਿਵੈਲਪਮੈਂਟ ਲਈ ਅਸੀਂ ਕੰਮ ਕਰਾਂਗੇ।
ਯਾਨੀ ਕਿ ਆਸ ਹੈਗੀ ਆ, ਆਸ ਹੈਗੀ ਆ।
ਕੱਲ੍ਹ ਨੂੰ ਪਾਰਟੀ ਦਾ ਹੋਰ ਵਾਧਾ ਹੋਵੇ, ਅਸੀਂ ਹੋਰ ਵੀ ਨਾਲ ਆਪਣੇ ਜਿਹੜੇ ਹੈਗੇ ਆ ਐਮ ਸੀ ਹੋਰ ਵੀ ਮਿਲਾਵਾਂਗੇ, ਇਹ ਆਪਣੀ ਗਿਣਤੀ ਹੋਰ ਵਧਾਵਾਂਗੇ।
ਕਹਿਣਾ ਚਾਹੁੰਦੇ ਜਿਹੜੇ ਅੱਜ ਕਾਂਗਰਸ ਦੇ ਨੇਤਾ ਜਿਹੜੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ?
ਆ ਅੱਜ ਸਭ ਤੋਂ ਪਹਿਲਾਂ ਤੇ ਮੈਂ ਜ- ਸਾਡੇ ਜਿਹੜੇ ਸਾਥੀ ਅ, ਪਦਮ ਸੁਧੀਰ ਨਿੱਕਾ ਜੀ ਕੌਂਸਲਰ ਸਾਹਿਬਾਨ ਔਰ ਰਾਮਪਾਲ ਉੱਪਲ ਜੀ ਸਾਡੇ ਕੌਂਸਲਰ ਸਾਹਿਬਾਨ ਤੇ ਨਿ- ਆਪਣੇ ਅ, ਮਨੀਸ਼ ਪ੍ਰਭਾਕਰ ਜੀ, ਤਿੰਨੋਂ ਹੀ ਸਾਡੇ ਕੌਂਸਲਰ ਸਾਹਿਬਾਨ ਤੇ ਬਹੁਤ ਹੀ ਸੀਨੀਅਰ ਲੀਡਰ ਅ, ਸ਼ਰਮਾ ਜੀ, ਪੱਪੀ ਸ਼ਰਮਾ ਜੀ, ਸਾਡੇ ਯੂਥ ਦੇ ਲੀਡਰ ਰਾਜਨ ਸ਼ਰਮਾ ਜੀ, ਕੈਲਾਸ਼ ਸ਼ਰਮਾ ਜੀ, ਤਮਾਮ ਅ, ਜਿਹੜੀ ਲੀਡਰਸ਼ਿਪ ਹੈ ਉਹ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਆਪਣੇ ਵੱਲੋਂ, ਸਾਡੇ ਮਾਨਯੋਗ ਸੁਪਰੀਮੋ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਕੇਜਰੀਵਾਲ ਜੀ ਵੱਲੋਂ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਪੰਜਾਬ ਤੇ ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪ੍ਰਧਾਨ, ਸਾਰਿਆਂ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਉਹਨਾਂ ਦਾ ਪਾਰਟੀ ਵਿੱਚ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਔਰ ਧੰਨਵਾਦ ਵੀ ਕਰਦਾ। ਤੇ ਮੈਨੂੰ ਇਹ ਖੁਸ਼ੀ ਹੈ ਕਿ ਸਾਡੇ ਜਿੰਨੇ ਵੀ ਇਹ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ, ਬਹੁਤ ਹੀ ਸੀਨੀਅਰ ਲੀਡਰਸ਼ਿਪ, ਮੈਂ ਸਮਝਦਾ ਕਿ ਜਿਹੜੇ ਕਾਂਗਰਸ ਦੀ ਨੀਂਹ ਹੈ ਅ, ਫਗਵਾੜੇ ਸੀ, ਅੱਜ ਉਹ ਸਾਡੇ 'ਚ ਸ਼ਾਮਲ ਹੋਣ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਖਾਸ ਤੌਰ ਤੇ ਪੰਜਾਬ ਲਈ, ਪੰਜਾਬੀਅਤ ਲਈ ਜੋ ਵੀ ਮਾਨ ਸਰਕਾਰ ਵੱਲੋਂ ਕੀਤਾ ਜਾ ਰਿਹਾ, ਉਸ ਤੋਂ ਖੁਸ਼ ਹੋ ਕੇ ਸਾਡੇ ਸ਼ਾਮਲ ਹੋਏ ਨੇ। ਔਰ ਦੂਸਰਾ, ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਸ ਤੋਂ ਤੰਗ ਹੋ ਕੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਜੋ ਪੱਲਾ ਫੜਿਆ ਹੈ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਅੱਜ।
ਅਸੀਂ ਅ, ਆਮ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਵਿੱਚ ਅਸੀਂ ਦਾਖਲ ਹੋਏ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਫਗਵਾੜੇ ਦੀ ਡਿਵੈਲਪਮੈਂਟ ਜਿਹੜੀ ਆ ਬਹੁਤ ਵਧੀਆ ਹੋਵੇ। ਸਾਨੂੰ ਪੂਰੀ ਆਸ ਇਹਨਾਂ 'ਤੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ। ਭਗਵੰਤ ਮਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ। ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਇਹਨਾਂ 'ਤੇ ਸਾਨੂੰ ਬੜਾ ਮਾਣ ਆ ਅਤੇ ਜਿਹੜਾ ਕਿ ਫਗਵਾੜੇ ਦਾ ਬੇ ਵਧੀਆ ਮੇਅਰ ਬਣਾਉਗੇ। ਜਿਹੜਾ ਇਹਨਾਂ ਦਾ ਹਾਈ ਕਮਾਂਡ ਵੱਲੋਂ ਹੁਕਮ ਆਊਗਾ, ਅਸੀਂ ਉਹ ਮੰਨਾਂਗੇ ਅਤੇ ਅਸੀਂ ਚਾਹੁੰਦੇ ਹਾਂ ਵੀ ਫਗਵਾੜੇ ਡਿਵੈਲਪਮੈਂਟ ਔਰ ਫਗਵਾੜੇ ਦਾ ਵਿਕਾਸ ਵਧੀਆ ਹੋਵੇ।
ਨਿੱਕਾ ਜੀ, ਜਿਹੜੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਅ, ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਹੁਤ ਹੀ ਪੁਰਾਣੇ ਸਾਥੀ Congress ਪਾਰਟੀ ਤੋਂ ਸਾਡੇ ਕੌਂਸਲਰ ਸਾਹਿਬਾਨ ਤੇ ਸੀਨੀਅਰ ਲੀਡਰਸ਼ਿਪ, ਅੱਜ ਸਾਨੂੰ ਉਹ ਜੁਆਇਨ ਉਹਨਾਂ ਨੇ ਕੀਤਾ ਹੈ, ਸ਼ਾਮਿਲ ਹੋਏ ਆ। ਅ, ਖਾਸ ਤੌਰ ਤੇ ਸਾਡੇ ਪੱਪੀ ਸ਼ਰਮਾ ਜੀ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ, Congress ਦੇ ਵਿੱਚ ਵੱਖ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ। ਅੱਜ ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਜਿੰਨੀ ਵੀ ਯੰਗ ਲੀਡਰਸ਼ਿਪ ਹੈ, ਅ, ਸਾਡੇ ਅ, ਅ, ਪਦਮ ਸੁਧੀਰ ਨਿੱਕਾ ਜੀ ਸਾਡੇ ਕੌਂਸਲਰ ਸਾਹਿਬਾਨ ਔਰ ਸਾਡੇ ਮਨੀਸ਼ ਪ੍ਰਭਾਕਰ ਜੀ ਸਾਡੇ ਕੌਂਸਲਰ ਸਾਹਿਬਾਨ, ਅ, ਰਾਮਪਾਲ ਉੱਪਲ ਜੀ ਸਾਡੇ ਕੌਂਸਲਰ ਸਾਹਿਬਾਨ, ਰਾਜਨ ਸ਼ਰਮਾ ਜੀ, ਅਰਜੁਨ ਜੀ, ਕਰਨ ਜੀ ਔਰ ਸਾਡੇ ਤਮਾਮ ਸਾਥੀ ਕੈਲਾਸ਼ ਸ਼ਰਮਾ ਜੀ, ਸੋ ਤਮਾਮ ਸਾਥੀ ਅੱਜ Congress ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸਾਡੇ ਸ਼ਾਮਲ ਹੋਏ ਆ।
ਕੈਲਾਸ਼ ਸ਼ਰਮਾ।
ਮੈਂ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਆਪਣੇ ਵੱਲੋਂ ਔਰ ਸਾਡੇ ਸੁਪਰੀਮੋ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪ- ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਅ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਜਿਹੜਾ ਉਹ ਬਰਕਰਾਰ ਰੱਖਿਆ ਜਾਏਗਾ। ਔਰ ਖਾਸ ਤੌਰ ਤੇ ਸਾਥੀਆਂ ਦੇ ਸ਼ਾਮਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ Congress ਪਾਰਟੀ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਅੱਜ ਇਹ ਸਾਥੀ ਸਾਡੇ ਸ਼ਾਮਲ ਹੋਏ ਨੇ। ਔਰ ਮੈਂ ਆਪਣੇ ਵੱਡੇ ਵੀਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਐਕਸ ਕੈਬਨਿਟ ਮਿਨਿਸਟਰ ਪੰਜਾਬ, ਔਰ ਰਾਜੂ ਜੀ ਔਰ ਦਲਜੀਤ ਰਾਜੂ ਜੀ ਔਰ ਹਰਜੀ ਮਾਨ ਜੀ, ਅ, ਉਹ ਵੀ ਆ ਸਾਡੇ ਜਸਪਾਲ ਜੀ, ਸਰਦਾਰ ਜਸਪਾਲ ਸਿੰਘ ਜੀ, ਉਹ ਵੀ ਸਾਡੇ ਚੋਂ ਉਚੇਚੇ ਤੌਰ ਤੇ ਮੌਜੂਦ ਨੇ। ਸੋ ਮੈਂ ਆਪਣੇ ਸਾਥੀਆਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦੇ ਨਾਲ ਜਿਸ ਤਰ੍ਹਾਂ ਅ, ਪਹਿਲਾਂ ਵੀ ਕੰਮ ਕਰਦੇ ਰਹੇ ਆ ਤੇ ਅੱਜ ਵੀ ਉਹ ਸਾਡੇ 'ਚ ਜਿਹੜੀ ਉਹ ਸਾਡੇ 'ਚ ਤਾਕਤ ਬਣ ਕੇ ਆਏ ਨੇ ਔਰ ਸਾਡੀ ਪਾਰਟੀ ਨੂੰ ਬਹੁਤ ਵੱਡਾ ਉਹਨਾਂ ਦੇ ਆਉਣ ਦੇ ਨਾਲ ਬਲ ਮਿਲਿਆ। ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਪੰਦਰਾਂ ਕੁ ਦਿਨ
ਪਹਿਲਾਂ ਤਾਂ ਮੈਂ ਚੱਬੇਵਾਲ ਸਾਹਿਬ ਦਾ, ਜੋਗਿੰਦਰ ਸਿੰਘ ਮਾਨ ਜੀ ਦਾ, ਹਰਜੀ ਜੀ ਦਾ, ਦਲਜੀਤ ਰਾਜੂ ਜੀ ਦਾ ਬੜਾ ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਵਾਇਆ ਔਰ ਸਾਨੂੰ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਇੱਥੇ ਤੁਹਾਨੂੰ ਪਤਾ ਸੀ, ਪਹਿਲੋਂ Congress ਦੀ ਪਾਰਟੀ ਦੇ ਵਿੱਚ ਬੜੀ ਦੇਰ ਸੇਵਾ ਕੀਤੀ ਆ, ਕਈ ਡਿਊਟੀਆਂ ਨਿਭਾਈਆਂ, ਕਈ ਫਰਜ਼ ਨਿਭਾਏ ਆ, ਪਰ ਕੁਝ ਕਾਰਨਾਂ ਕਰਕੇ ਸਾਨੂੰ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਕਰਨਾ ਪਿਆ। ਪਿਛਲੇ ਪੰਜ ਸਾਲ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋਏ, ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ ਸੀ। ਹੁਣ ਅਸੀਂ ਕੌਂਸਲਰ ਜਿੱਤ ਕੇ ਆਏ ਹਾਂ। ਲੋਕ ਹਿੱਤਾਂ ਦੇ ਵਿੱਚ, ਵਾਰਡ ਹਿੱਤਾਂ ਦੇ ਵਿੱਚ, ਇਹ ਸਾਰਾ ਕੁਝ ਨਜ਼ਰ ਦੇਖਦੇ ਹੋਏ ਆਪਾਂ ਆਪਣੇ ਕੰਮ ਕਰਵਾਉਣੇ ਆ ਤੇ ਆਪਾਂ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਔਰ ਇਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਸ਼ਹਿਰ ਦਾ ਵਿਕਾਸ ਪੂਰੇ ਜ਼ੋਰ ਸ਼ੋਰ ਨਾਲ।